ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੰਨਾ ਸਿੰਘ ਨਾ ਵੱਛੇ ਨੂੰ ਹਾਲੀ ਕੱਢਦਾ, ਉਹਨੂੰ ਪਤਾ ਨਹੀਂ ਹੈ, ਉਹਨੂੰ ਤਾਂ ਵੀ ਮੈਸਾਂ ਬੰਨ੍ਹਣ ਲੱਗਿਆ ਸੀ, ਧਾਰਾਂ ਕੱਢਦੇ ਤੇ ਅੱਧਾ ਘੰਟਾ ਹੋ ਗਿਆ ਇਹਨੂੰ ਲੱਗੇ ਨੂੰ ਵੱਛੇ ਨਾਲ ਉੱਪਰ ਬਹਿ ਕੇ। ਪਹਿਲਾਂ ਸਾਡੇ ਮਿਸਤਰੀ ਲੱਗਿਆ ਵਾ ਇੱਥੇ ਗਵਾਂਢ 'ਚ, ਉਹ ਵੀ ਇਹੀ ਕਹਿੰਦਾ, ਕਹਿੰਦਾ ਬਹੁਤ ਤੇਜ਼ ਆ ਇਹ, ਕਦੇ ਕੱਟੀ ਪਰ ਕਦੇ ਕੱਟਾ। ਜੋ ਇੱਧਰ ਆਇਆ ਦੇਖਿਓ ਹੁਣ। ਚੀਨ ਕਰਦੇ ਓਏ, ਲੇਟ ਹੋ ਗਿਆ ਅੱਜ। ਹੈਂ ਮੈਂ ਲੇਟ ਹੋ ਗਿਆ। ਘੋੜੀ ਬਣਾਈ ਫਿਰਦਾ ਘੋੜੀ, ਬਹੁਤ ਤੇਜ਼ ਆ ਬੰਦਾ। ਚੱਲ ਇਹਨੂੰ ਘਰ ਨੂੰ ਲੈ ਜਾ, ਉਰੇ ਕਿਆ ਕਰਦਾ? ਹੁਣ ਦਾਣਾ ਵੀ ਖੁੱਲ੍ਹਾ ਪਾਉਂਦਾ। ਹੁਣ ਲੱਗ ਗਿਆ ਇਹਨੂੰ ਪਤਾ ਵੀ ਵੀਡੀਓ ਬਣਦੀ ਹੈ। ਚਲੋ ਕੋਈ ਨਹੀਂ। ਮੰਨੇ ਕਿਆ ਕਰੂੰਗਾ ਇਹਨੂੰ ਤੂੰ ਪਾਲ ਕੇ?
ਮੈਂ ਆਪਣਾ ਸ਼ੇਰੂ ਦਾ ਕੰਮ ਵੀ ਲਿਆ ਕਰੂੰਗਾ, ਨਾਲ ਆਪਣੇ ਘੋੜੇ ਦਾ ਕੰਮ ਵੀ ਲਿਆ ਕਰੂੰਗਾ।
ਹੂੰ
ਪਾਪਾ, ਸ਼ੇਰੂ ਦਾ ਕੰਮ ਵੀ ਲਿਆ ਕਰੂੰਗਾ ਜਦ ਬਿਮਾਰ ਹੋ ਜਾਊਗਾ। ਮੈਂ ਆਪਣੀ ਸਵਾਰੀ ਵੀ ਕਰਿਆ ਕਰੂੰਗਾ।
ਕਹਿੰਦਾ ਰੇੜੇ ਦਾ ਕੰਮ ਵੀ ਲਿਆ ਕਰੂੰਗਾ, ਸਵਾਰੀ ਵੀ ਕਰਿਆ ਕਰੂੰਗਾ। ਚੱਲ ਭਜਾ ਮਾੜਾ ਜਾ। ਹੁਣ ਦੇਖੋ ਜਿਹੜਾ ਬੱਚਾ ਇੰਨੀ ਕੁ ਉਮਰ 'ਚ ਇੰਨਾ ਤੇਜ਼ ਹੈ ਕੰਮ ਪ੍ਰਤੀ ਵੀ, ਖੇਤਾਂ 'ਚ ਜਾਣਾ ਇਹਨੇ ਡੇਲੀ, ਛੁੱਟੀ ਹੁੰਦੀ ਇਹਨੇ ਸਵੇਰੇ ਜਦੇ ਟਰੈਕਟਰ 'ਪਰ ਚੜ੍ਹ ਜਾਣਾ। ਉਹ ਬੰਦਾ ਕਦੇ ਵੀ ਐਂ ਨਹੀਂ ਹੋ ਸਕਦਾ ਵੀ ਨਾ ਕਾਮਯਾਬ ਹੋਵੇ। ਇਹਨੂੰ ਸ਼ੌਂਕ ਹੈ, ਔਰ ਜਿਹਨੂੰ ਸ਼ੌਂਕ ਪੈ ਜਾਵੇ, ਕੰਮ ਦਾ ਪੈ ਜਾਵੇ, ਘੁੰਮਣ ਦਾ ਪੈ ਜਾਵੇ, ਜਿਹੋ ਜਿਹਾ ਮਰਜ਼ੀ ਸ਼ੌਂਕ ਤਾਂ ਫਿਰ ਬਸ ਉੱਕਣਾ ਹੀ ਪੂਰਾ ਹੁੰਦਾ। ਹੁਣ ਇਹਨੂੰ ਘੋੜੀ ਲਿਆ ਕੇ ਦੇਣੀ ਆ। ਕਿਹੜੀ ਘੋੜੀ ਲਊਂਗਾ ਮੈਨੇ? ਉਹ ਵੱਛੇ ਨਾਲੇ ਸਰੀ ਜਾਂਦਾ ਤੇਰਾ, ਘੋੜੀ ਕਿਆ ਕਰਨੀ ਆ?
ਉਹ ਉਹੀ ਤਾਂ ਕਹਿਣਾ, ਨਾਲੇ ਪੱਕਾ ਭਾਲ ਸੀਗਾ।
ਹੂੰ
ਇਹ ਕੱਚਾ ਭਾਲ ਨਾਲ ਸਾਰੀ ਜਾਂਦਾ।
ਕੱਚਾ ਭਾਲਦੀ ਹੈ। ਇਹਦੀਆਂ ਗੱਲਾਂ ਸੁਣਿਓ ਕਦੇ, ਕਿਤੇ ਵੀਡੀਓ ਨਾ ਬਣਾਉਂਦੇ ਹੋਈਏ ਨਾ, ਹੁਣ ਤਾਂ ਫੇਰ ਸ਼ਰਮ ਜਾਂਦਾ, ਫੇਰ ਪਤਾ ਲੱਗਦਾ ਬਹੁਤ ਦਿਮਾਗ ਹੈ। ਚਲੋ ਠੀਕ ਆ ਜੀ, ਕਰਿਓ ਸ਼ੇਅਰ, ਬੱਚਿਆਂ ਨੂੰ ਲਾਇਓ ਵੱਧ ਤੋਂ ਵੱਧ ਕੰਮ ਨੂੰ। ਓਏ ਆਹ ਕੱਟੀ ਚੁੰਗ ਰਹੀ ਹੈ ਗਾਂ ਨੂੰ।